ਇੱਕ ਵਾਰੀ ਇਕੱਠ ਬੜਾ ਹੋ ਗਿਆ ਗਾਇਕਾਂ ਦਾ ਤੇ ਸਨਮਾਨਿਤ ਕਰਨੇ ਸੀ ਬੰਦੇ, ਤੇ ਉਹ ਦਸ ਬਾਰਾਂ ਬੰਦੇ ਸੀ ਤੇ ਲੋਈਆਂ ਥੁੜ ਗਈਆਂ।
ਅੱਛਾ ਜੀ।
ਬਾਰਾਂ ਬੰਦਿਆਂ ਦੇ ਗਲ 'ਚ ਪਾਤੀਆਂ ਤੇ ਬਾਰਾਂ ਹੋਰ ਆ ਗਏ ਬਾਹਰੋਂ। ਆਂਦਾ ਵੀ ਇਹਨਾਂ ਨੂੰ ਖਾਲੀ ਕਿਵੇਂ ਮੋੜੀਏ? ਉਹਨਾਂ ਨੂੰ ਆਂਦਾ ਮੈਨੂੰ ਲੋਈਆਂ ਉਧਾਰੀਆਂ ਦੇ ਦਿਓ, ਜਿਨ੍ਹਾਂ ਨੂੰ ਪਹਿਲਾਂ ਉਹਨਾਂ ਨੇ ਲਾਹ ਕੇ ਫੜਾਤੀਆਂ, ਉਹ ਬਾਰਾਂ ਉਹ ਬਾਰਾਂ ਹੋਰ ਦੇ ਗਲ 'ਚ ਪਾਤੀਆਂ।
ਜਿਨ੍ਹਾਂ ਨੂੰ ਪਹਿਲਾਂ ਪ- ਸਨਮਾਨ ਕੀਤਾ। ਅੱਛਾ ਜੀ।
ਉਹ ਉਹਨਾਂ ਨਾਲ ਇਹਨਾਂ ਨੂੰ ਮੈਂ ਫੇਰ ਦੇ ਦੂੰ, ਇਹ ਤੁਹਾਡੀਆਂ ਪੱਕੀਆਂ, ਤੁਸੀਂ ਜਾਓ। ਯਾਨੀ ਐਡਜਸਟਮੈਂਟ ਕਰਨੀ ਆਉਂਦੀ ਸੀ।
ਕਰਨੀ ਆਉਂਦੀ।
ਤੇ ਹਰ ਇੱਕ ਦਾ ਘਰੇ ਆਏ ਦਾ ਸਨਮਾਨ ਕਰਨਾ, ਫੁਲਕਾਰੀ ਭੇਟ ਕਰਨੀ ਜਾਂ ਲੋਈਆਂ ਜਾਂ ਪੈਸੇ, ਲੋੜਵੰਦ ਨੂੰ ਪੈਸੇ, ਰੋਟੀ ਵਾਲੇ ਨੂੰ ਰੋਟੀ, ਚਾਹ ਵਾਲੇ ਨੂੰ ਚਾਹ, ਦਾਰੂ ਵਾਲੇ ਨੂੰ ਦਾਰੂ, ਦੁੱਧ ਵਾਲੇ ਨੂੰ ਦੁੱਧ, ਗੁੜ ਵਾਲੇ ਨੂੰ ਗੁੜ। ਗੁੜ ਜਿਹੜਾ ਉਹ ਹਰ ਇੱਕ ਨੂੰ ਖਵਾਉਣਾ ਹੀ ਖਵਾਉਣਾ ਧੱਕੇ ਨਾਲ।
ਅੱਛਾ ਜੀ।
ਠੀਕ ਹੈ। ਜੇ ਉਹਨਾਂ ਦੇ ਆਉਂਦੇ ਵਿਆਹ ਵਾਲੇ ਡੱਬੇ, ਕਹਿਣਾ ਵੀ ਮੈਨੂੰ ਸ਼ੂਗਰ ਆ, ਮੈਂ ਮਰ ਜੂ, ਮੈਨੂੰ ਲੱਗਦਾ ਵਿਆਹ ਦਾ ਕਾਰਡ, ਮੈਂ ਵਾਰੰਟ ਆ ਗਿਆ ਅਦਾਲਤ ਚੋਂ, ਪੇਸ਼ੀ ਭੁਗਤਣ ਜਾਣਾ ਪਊ, ਡੱਬਾ ਵਾਪਸ ਕਰ ਦੇਣਾ, ਕਾਰਡ ਰੱਖ ਲੈਣਾ ਤੇ ਅਗਾਊਂ ਸ਼ਗਨ ਦੇ ਦੇਣਾ। ਬਹੁਤੇ ਥਾਵਾਂ ਉਹ ਕਹਿੰਦੇ ਸੀ ਵੀ ਕੋਈ ਪੰਜਾਬ ਦਾ ਇਹੋ ਜਿਹਾ ਪਿੰਡ ਨਹੀਂ ਜਿੱਥੇ ਮੈਂ ਵਿਆਹ ਨਹੀਂ ਗਿਆ ਜਾਂ ਕਿਸੇ ਦੇ ਮਰੇ ਤੇ ਸਿਵੇ ਸਾਰੇ ਵੇਖੇ ਆ, ਹਰ ਇੱਕ ਨੂੰ ਤੋਰ ਕੇ ਆਇਆ। ਤੇ ਜਦੋਂ ਉਹਨਾਂ ਦੇ ਇਕੱਠ ਹੋਇਆ ਸੰਸਕਾਰ ਤੇ ਜਾਂ ਭੋਗ ਤੇ, ਤਾਂ ਉਦੋਂ ਮਤਲਬ ਤਿਲ ਸੁੱਟਣ ਨੂੰ ਥਾਂ ਨਹੀਂ ਸੀ ਔਰ ਦੁਨੀਆ ਭਰ ਚੋਂ ਪੰਜਾਬੀ ਜਗਤ ਦੇ ਲੋਕ ਆਏ ਸੀ।
ਬਹੁਤ।